ਠੀਕ ਹੈ, ਮਾਇਆ ਗੁਜਰਾਨ ਹੈ, ਸਰਦਾ ਵੀ ਨਹੀਂ। ਤੁਹਾਨੂੰ ਵੀ ਬੇਨਤੀ ਹੈ, ਬਾਹਲਾ ਵੀ ਹੱਥ ਨਾ ਘੁੱਟਿਆ ਕਰੋ। ਗਾਉਣ ਵਾਲੀ ਲੱਗੀ ਹੋਵੇ ਉੱਥੇ ਸੌ ਸੌ ਦੇ ਨੋਟ ਸਿੱਟਣਗੇ ਤੇ ਸਾਨੂੰ ਪਾਟੇ ਝੀਟੇ ਦਸ ਦਾ ਨੋਟ ਉਹ ਵੀ ਮਸਾਂ। ਸਾਡਾ ਇੱਕ ਵਧੀਆ ਤਬਲਾ ਵਾਦਕ ਸੀ, ਉਹ ਸਾਡੇ ਨਾਲ ਕੀਰਤਨ ਤੇ ਜਾਂਦਾ ਹੁੰਦਾ ਤੇ ਹੌਲੀ ਹੌਲੀ ਛੱਡ ਕੇ ਗਾਉਣ ਲੱਗ ਗਿਆ। ਦੋ ਤਿੰਨ ਸਾਲਾਂ ਬਾਅਦ ਮੈਨੂੰ ਮਿਲ ਗਿਆ। ਮੈਂ ਕਿਹਾ ਵੀ ਤੂੰ ਇੰਨਾ ਸੋਹਣਾ ਤਬਲਾ ਵਜਾਉਂਦਾ ਸੀ, ਇੱਧਰਲਾ ਕੀਰਤਨ ਛੱਡ ਕੇ, ਰੱਬੀ ਬਾਣੀ ਛੱਡ ਕੇ ਗਾਉਣ ਵਾਲੀਆਂ ਨਾਲ ਕਾਹਤੋਂ ਜਾਣ ਲੱਗ ਗਿਆ? ਕਹਿੰਦਾ ਬਾਬਾ ਜੀ ਕਰੀਏ ਕੀ, ਦਸ ਦਸ ਦੇ ਪਾਟੇ ਨੋਟ ਟੇਕਦੇ, ਜੇ ਸੌ ਰੁਪਈਆ ਬਣ ਜਾਂਦਾ ਵੀਹ ਦੀ ਵਿੱਚੋਂ ਚੇਪੀ ਲੱਗ ਜਾਂਦੀ ਸੀ, ਕਹਿੰਦਾ ਪੱਲੇ ਹੀ ਨਹੀਂ ਸੀ ਕੁਛ ਪੈਂਦਾ। ਤੇ ਹੁਣ ਇੱਥੇ ਬਿਨਾਂ ਮੰਗੇ ਪੰਜ ਪੰਜ ਸੌ ਦੇ ਘੁਮਾ ਘੁਮਾ ਉੱਤੋਂ ਦੀ ਸਿੱਟਦੇ ਆ। ਆ ਜਿਹੜਾ ਆਪਾਂ ਕਹਿੰਦੇ ਆ ਨਾ ਵੀ ਕੋਈ ਸਿੱਖ ਬਣਨ ਨੂੰ ਤਿਆਰ ਨਹੀਂ, ਪਾਠੀ ਆਪਦੇ ਬੱਚਿਆਂ ਨੂੰ ਪਾਠੀ ਨਹੀਂ ਬਣਾ ਰਹੇ, ਕੀਰਤਨੀਏ ਆਪਦੇ ਜਵਾਕਾਂ ਨੂੰ ਕਹਿੰਦੇ ਆ ਹੋਰ ਕੰਮ ਕਰ ਲੋ, ਜੀ ਤਾਂ ਨਹੀਂ ਕਿਸੇ ਦਾ ਕਰਦਾ। ਤੁਹਾਨੂੰ ਕੀ ਲੱਗਦਾ ਸਾਨੂੰ ਫਿਕਰ ਨਹੀਂ? ਇੰਨਾ ਸਤਿਕਾਰ ਦੁਨੀਆ ਹੱਥ ਬੰਨ੍ਹਦੀ ਹੈ, ਨਾਲੇ ਪੈਸੇ ਦਿੰਦੇ ਹੋ, ਨਾਲੇ ਮੱਥੇ ਟੇਕਦੇ ਹੋ। ਗੁਰੂ ਮਹਾਰਾਜ ਨੂੰ ਮੱਥਾ ਟੇਕਦਾ, Granthi Singh ਨੂੰ ਵੀ ਤਾਂ ਬਰਾਬਰ ਹੀ ਟਿਕ ਰਿਹਾ। ਜੀ ਨਹੀਂ ਕਰਦਾ ਕਿਸੇ ਦਾ ਛੱਡਣ ਨੂੰ, ਪਰ ਇਹ ਬਦਲਦੇ ਤਾਂ ਹੈ, ਤੁਸੀਂ ਪਾਠੀ ਨਹੀਂ ਰੱਖਦੇ, ਤੁਸੀਂ ਨੌਕਰ ਰੱਖਦੇ ਹੋ। ਨੌਕਰ ਹਰ ਬੰਦੇ ਦੀ ਡਿਊਟੀ ਅੱਠ ਜਾਂ ਦਸ ਘੰਟੇ ਹੁੰਦੀ ਹੈ, ਗ੍ਰੰਥੀ ਦੀ ਚੌਵੀ ਘੰਟੇ। ਰਾਤ ਨੂੰ ਵੀ ਐ ਨਹੀਂ ਪਤਾ ਕੀ ਬੋਲਣਾ ਪੈ ਜਾਏ। ਗੁਰੂ ਸਾਹਿਬ ਦੀ ਸੇਵਾ ਸੰਭਾਲ, ਦਰੀਆਂ ਭਾਂਡਿਆਂ ਦੀ ਸੇਵਾ ਸੰਭਾਲ ਤੇਰੀ, ਪਾਠ ਵੀ ਕਰਕੇ ਆਇਆ ਕਰ, ਦਰ ਦਰ ਤੋਂ ਡੋਲੂ ਚੱਕ ਕੇ ਰੋਟੀ ਵੀ ਮੰਗ ਕੇ ਲਿਆਇਆ ਕਰ। ਤੇ ਹਜੇ ਕਹਿੰਦੇ ਆ ਰਾਜ ਕਰੂਗਾ ਖਾਲਸਾ, ਇਹ ਰਾਜ ਕਰਨ ਦੇ ਚੱਜ ਆ ਜਾਂ ਉੱਜੜਨ ਦੇ ਚੱਜ ਆ? ਬਾਕੀ ਧਰਮਾਂ ਵੱਲ ਵੇਖੋ, ਫਰੀ ਕਿਤਾਬਾਂ ਵੰਡੀਆਂ। ਜਿਹੜੇ ਧਰਮ ਦਾ ਪ੍ਰਚਾਰ ਕਰਦੇ ਆ, ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਤਨਖਾਹ ਹੈ ਈਸਾਈਆਂ ਦੀ। ਮੈਨੂੰ ਕਈ ਮਿਲਦੇ ਆ, ਕਿਉਂ ਮਿਲਦੇ ਰਹਿੰਦੇ ਆ ਉਧਰ। ਤੇ ਆਪਣੇ ਕਹਿਣਗੇ ਪਾਠੀ ਚਾਹੀਦਾ ਹੈ, ਤਨਖਾਹ ਘੱਟ ਲਵੇ, ਊਂ ਚਾਹੇ ਰਹਿਰਾਸ ਸਾਹਿਬ ਦਾ ਜਪਜੀ ਸਾਹਿਬ ਬਣਾਈ ਚੱਲੇ, ਕੋਈ ਫਿਕਰ ਨਹੀਂ ਸਾਨੂੰ। ਉਹ ਜਿਹੜੀ ਬਾਣੀ ਪੜ੍ਹ ਕੇ ਸਾਡਾ ਜੀਵਨ ਉੱਚਾ ਸੁੱਚਾ ਹੋਣਾ ਸੀ, ਜਦੋਂ ਅਸੀਂ ਪੜ੍ਹਨ ਵਾਲਿਆਂ ਦਾ, ਸੁਣਾਉਣ ਵਾਲਿਆਂ ਦਾ ਸਤਿਕਾਰ ਨਹੀਂ ਕਰਦੇ, ਫਿਰ ਸਾਡਾ ਭਲਾ ਕਿੱਥੇ ਹੋ ਜਾਊਗਾ? ਤਾਂ ਹੀ ਤਾਂ ਫਿਰ ਇੱਕ ਖੰਡ ਪਾਠ ਇੱਥੇ ਸ਼ਮਸ਼ਪੁਰ ਹੁੰਦਾ ਹੈ, ਉਹ ਆਥਣ ਨੂੰ ਸੋਚਦਾ ਮੈਂ ਝਾੜ ਸਾਹਿਬ ਵੀ ਜਾਣਾ ਹੈ, ਫਿਰ ਇਹ ਨਹੀਂ ਪਤਾ ਰਾਤ ਨੂੰ ਕਹੇ ਮੈਂ ਅਨੰਦਪੁਰ ਸਾਹਿਬ ਵੀ ਰੌਲ ਲਾ ਕੇ ਆਉਣਾ, ਕਿਉਂ ਗੁਜ਼ਾਰਾ ਤਾਂ ਕਰਨਾ ਹੀ ਹੈ। ਹੁਣ ਅੱਜ ਕੱਲ੍ਹ ਬੱਚਿਆਂ ਦੀਆਂ ਪੜ੍ਹਾਈਆਂ, ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ, ਤੁਹਾਡੇ ਖਰਚੇ ਨਹੀਂ ਪੂਰੇ ਹੁੰਦੇ, ਤੇ ਪਾਠੀ ਸਿੰਘਾਂ ਦਾ ਵੀ ਪਰਿਵਾਰ ਹੈ ਨਾ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਗ੍ਰੰਥੀ ਸਿੰਘਾਂ ਨੂੰ ਵਧੀਆ ਰਿਹਾਇਸ਼, ਲੋੜ ਅਨੁਸਾਰ ਵਸਤਰ, ਤੇ ਉਹਨਾਂ ਦੀਆਂ ਲੋੜਾਂ ਨੂੰ ਵੇਖ ਕੇ ਉਨੀ ਤਨਖਾਹ ਦਿਆ ਕਰੋ। ਫੇਰ ਜਦੋਂ ਉਹਨਾਂ ਨੂੰ ਫਿਕਰ ਨਹੀਂ ਹੋਊ, ਆਪੇ ਬਾਣੀ ਦਾ ਪ੍ਰਚਾਰ ਕਰਨਗੇ ਦੱਬ ਕੇ ਗੁਰੂ। ਹੁਣ ਬਾਣੀ 'ਚ ਕਿੱਥੋਂ ਧਿਆਨ ਲੱਗੇ? ਘਰੇ ਤਾਂ ਫਿਕਰ ਹੁੰਦਾ ਵੀ ਜਵਾਕ ਨੂੰ ਬਿਮਾਰ ਪਿਆ, ਉਹਨੂੰ ਦਵਾਈ ਦਵਾਉਣ ਨੂੰ ਪੈਸੇ ਹੈ ਨਹੀਂ, ਪ੍ਰਧਾਨ ਕਹਿੰਦਾ ਵੀ ਮੈਂ ਤਾਂ ਸੰਗਰਾਂਦ ਵਾਲੇ ਦਿਨ ਹੀ ਪੈਸੇ ਦੇਣੇ, ਫਿਰ ਜਾਊ ਕਿੱਧਰ ਗੁਰੂ? ਤੇ ਪਾਠੀ ਸਿੰਘਾਂ ਨੂੰ ਵੀ ਬੇਨਤੀ ਕਰਦਾ ਹੁੰਨਾ, ਆਪਾਂ ਕੱਲੀ ਮਾਇਆ ਜੋਗੇ ਨਾ ਰਹਿ ਜਾਈਏ ਗੁਰੂ। ਇਹ ਨਾ ਹੋਵੇ ਵੀ ਕਿਤੇ ਮਾਇਆ ਖਾਤਰ ਹੀ ਵਿੱਦਿਆ ਵੇਚਣੀ ਹੈ। ਠੀਕ ਹੈ, ਦੁੱਖ ਸੁੱਖ ਹੁੰਦੇ ਰਹਿੰਦੇ ਨੇ, ਕੋਈ ਸਤਿਕਾਰ ਕਰੇ ਨਾ ਕਰੇ, ਗੁਰੂ ਅਰਜਨ ਦੇਵ ਨਾਲ ਘੱਟ ਹੋਈ ਹੈ। ਇਹ ਆਪਣਾ ਕਿੱਥੋਂ ਸਤਿਕਾਰ ਕਰਨਗੇ ਤਾਂ ਲਿਖਣ ਵਾਲਿਆਂ ਦਾ ਨਹੀਂ ਕੀਤਾ।
ਕਿੱਡਾ ਵੱਡਾ ਕਾਰਜ ਕੀਤਾ ਤੇ ਗੁਰੂ ਅਰਜਨ ਦੇਵ ਨੂੰ ਹੀ ਤੱਤੀ ਤਵੀ ਤੇ ਬਿਠਾਤਾ। ਜੇ ਆਪਣੇ ਵਾਂਗੂ ਉਹ ਸੋਚ ਲੈਂਦੇ ਵੀ ਸਾਡੀ ਕਦਰ ਨਹੀਂ ਕਰਦੀ ਦੁਨੀਆ ਤਾਂ ਅਸੀਂ ਧਰਮ ਬਦਲ ਲਿਆ, ਫਿਰ ਅੱਜ ਗੁਰੂ ਅਰਜਨ ਦੇਵ ਦਾ ਆਹ ਸਤਿਕਾਰ ਨਹੀਂ ਸੀ ਹੋਣਾ।